ਜੇ ਕਿਸੇ ਨੂੰ ਇਹ ਸਵਾਲ ਕੀਤਾ ਜਾਵੇ ਕਿ ਸਭ ਤੋਂ ਵੱਧ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਅਤੇ ਰੁਪਿਆਂ ਲਈ ਲੋਕਾਂ ਦੀ ਖੱਜਲ ਖੁਆਰੀ ਕਿੱਥੇ ਹੁੰਦੀ ਹੈ, ਤਾਂ ਲੋਕ ਝੱਟ ਦੇਣੀ ਮਾਲ ਮਹਿਕਮੇ ਦਾ ਨਾਂ ਲੈਣਗੇ। ਜ਼ਮੀਨਾਂ ਦੀਆਂ ਰਜਿਸਟਰੀਆਂ ਕਰਨ ਅਤੇ ਜ਼ਮੀਨਾਂ ਦੇ ਹੀ ਪਟਵਾਰੀਆਂ ਨਾਲ ਜੁੜੇ ਕੰਮ ਤੋਂ ਲੋਕ ਅੱਕੇ ਪਏ ਨੇ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ punjab ਸਰਕਾਰ ਨੇ ਇਸ ਦਿਸ਼ਾ ਵਿੱਚ ਕਦਮ ਪੁੱਟਿਆ। ਅੱਜ mohali ਵਿੱਚ easy registry ਦੀ ਸ਼ੁਰੂਆਤ ਹੋਣ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਜ਼ਿਲ੍ਹੇ ਦੇ ਅੰਦਰ ਕਿਸੇ ਵੀ ਰਜਿਸਟਰਾਰ ਦਫ਼ਤਰ ਪਾਸੋਂ registry ਕਰਵਾਉਣ ਦੀ ਇਹ ਸਹੂਲਤ ਦਿੱਤੀ ਗਈ ਹੈ। ਇਸ ਤੋਂ ਬਿਨਾਂ ਇੱਕ ਵਕੀਲ ਅਤੇ ਪਟਵਾਰੀ registry ਕਰਨ, ਲਿਖਣ ਲਈ ਬਿਠਾ ਦਿੱਤੇ ਨੇ। ਕੋਈ ਵੀ ਵਿਅਕਤੀ ਸਿਰਫ 550 ਰੁਪਏ ਦੀ ਸਰਕਾਰੀ ਫੀਸ ਦੇ ਕੇ registry ਲਿਖਵਾ ਸਕਦਾ ਹੈ। punjab ਸਰਕਾਰ ਅਗਲੇ ਡੇਢ ਮਹੀਨੇ ਵਿੱਚ ਪੂਰੇ punjab ਅੰਦਰ ਇਹ ਸਕੀਮ ਲਾਗੂ ਕਰ ਦੇਵੇਗੀ, ਜਿਸ ਨੂੰ ਮੁੱਖ ਮੰਤਰੀ bhagwant mann ਅਤੇ aam aadmi party ਦੇ ਸੁਪਰੀਮੋ arvind kejriwal ਨੇ india ਵਿੱਚ ਕ੍ਰਾਂਤੀਕਾਰੀ ਕਦਮ ਦੱਸਿਆ ਹੈ। ਤੁਹਾਡੇ ਲਈ ਇਹ ਸਕੀਮ ਜਾਣਨਾ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਕੀਮ ਕਿਵੇਂ ਕੰਮ ਕਰੂ। ਹਰੇਕ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਦਾ ਲਾਹਾ ਲੈ ਕੇ ਕਿਵੇਂ ਰਿਸ਼ਵਤਖੋਰੀ ਅਤੇ ਭ੍ਰਿਸ਼ਟਾਚਾਰ ਤੋਂ ਬਚਿਆ ਜਾ ਸਕਦਾ ਹੈ। ਵਿਦੇਸ਼ਾਂ ਵਿੱਚ ਰਹਿੰਦੇ parvasi ਪੰਜਾਬੀਆਂ ਨੂੰ ਵੀ punjab ਸਰਕਾਰ ਨੇ ਵਿਸ਼ੇਸ਼ ਸਹੂਲਤ ਦਿੱਤੀ ਹੈ। ਅੱਜ ਦੀ video ਵਿੱਚ ਇਸੇ ਬਾਰੇ ਗੱਲ ਕਰਾਂਗੇ। ਵੈਸੇ ਇੱਕ ਗੱਲ ਹੈ ਕਿ ਇਸ ਨਾਲ ਤਹਿਸੀਲਦਾਰਾਂ ਦੀ ਕਮਾਈ ਤਾਂ ਸਿੱਧੀ ਅਰਸ਼ ਤੋਂ ਫਰਸ਼ ਉੱਤੇ ਆ ਕੇ ਡਿੱਗੂ। ਤਹਿਸੀਲਦਾਰਾਂ ਦੀ ਤਾਂ ਫੇਰ ਉਹ ਟੌਰ ਹੀ ਨਹੀਂ ਰਹਿਣੀ। ਫੇਰ ਕੀ ਇਹ ਸਾਰੇ ਤਹਿਸੀਲਦਾਰ ਮਿਲਦੀ ਤਨਖਾਹ ਉੱਤੇ ਹੀ ਕੰਮ ਕਰਨ ਲੱਗ ਜਾਣਗੇ? ਇਹੋ ਇਸ ਸਕੀਮ ਵਿੱਚ ਸਭ ਤੋਂ ਵੱਡੀ ਚੁਣੌਤੀ ਅਤੇ ਅੜਿੱਕਾ ਏ। punjab ਸਰਕਾਰ ਪਹਿਲਾਂ ਵੀ ਦਰਜਨਾਂ ਸਕੀਮਾਂ ਦਾ ਘਰ ਬੈਠੇ ਲਾਹਾ ਲੈਣ ਲਈ ਆਨਲਾਈਨ ਸਕੀਮ ਚਲਾ ਚੁੱਕੀ ਹੈ, ਪਰ ਇਸ ਵਿੱਚ ਵੀ ਅਧਿਕਾਰੀ ਕੋਈ ਨਾ ਕੋਈ ਅੜਿੱਕਾ ਅਤੇ ਬਹਾਨਾ ਬਣਾ ਕੇ ਉੱਲੂ ਸਿੱਧਾ ਕਰ ਹੀ ਲੈਂਦੇ ਨੇ। ਲੋਕ ਵੀ ਵਾਧੂ ਦੀ ਖੱਜਲ ਖੁਆਰੀ ਦੇ ਡਰੋਂ ਮੁੱਠੀ ਗਰਮ ਕਰਨ ਨੂੰ ਤਰਜੀਹ ਦਿੰਦੇ ਨੇ। ਫਿਰ ਆਹ registry ਵਾਲਾ ਕੰਮ ਕਿਵੇਂ ਬਿਨਾਂ ਉੱਪਰਲੀ ਕਮਾਈ ਦੇ ਚੱਲੂ? ਅੜਿੱਕੇ ਤਾਂ ਜ਼ਰੂਰ ਖੜ੍ਹੇ ਕੀਤੇ ਜਾਣਗੇ, ਪਰ ਲੋਕਾਂ ਨੂੰ ਹੀ ਸਿਆਣਪ ਅਤੇ ਸਬਰ ਨਾਲ ਕੰਮ ਲੈਣਾ ਹੋਏਗਾ, ਤਾਂ ਹੀ ਰਿਸ਼ਵਤਖੋਰੀ ਨੂੰ ਨੱਥ ਪਾਣੀ ਸੰਭਵ ਹੈ। ਵੈਸੇ ਮੁੱਖ ਮੰਤਰੀ bhagwant mann ਪਹਿਲਾਂ ਵੀ ਤਹਿਸੀਲਦਾਰਾਂ ਨਾਲ ਇੱਕ ਤੋਂ ਵੱਧ ਵਾਰ ਪੰਗਾ ਲੈ ਚੁੱਕੇ ਨੇ। ਇੱਕ ਵਾਰ ਤਾਂ ਤਹਿਸੀਲਦਾਰਾਂ ਨੇ ਇਕੱਠੇ ਹੋ ਕੇ ਸਰਕਾਰ ਨੂੰ ਅੱਖਾਂ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਮੁੱਖ ਮੰਤਰੀ bhagwant mann ਪਿੱਛੇ ਹਟਣ ਦੀ ਥਾਂ ਦੋ ਕਦਮ ਹੋਰ ਅੱਗੇ ਵਧ ਗਏ। ਉਹਨਾਂ ਤਾਂ ਤਹਿਸੀਲਦਾਰਾਂ ਤੋਂ ਰਜਿਸਟਰੀਆਂ ਕਰਨ ਦੇ ਅਧਿਕਾਰ ਖੋਹ ਕੇ ਕਾਨੂੰਗੋਆਂ ਦੇ ਹੱਥ ਫੜਾ ਦਿੱਤੇ। ਇਉਂ ਤਹਿਸੀਲਦਾਰ ਉਹਨਾਂ ਲਾਈਨ ਉੱਤੇ ਲਿਆਂਦੇ। ਇਸ ਤਰ੍ਹਾਂ ਲੱਗਦਾ ਹੈ ਕਿ ਨਵੀਂ ਸਕੀਮ ਨਾਲ ਲਾਜ਼ਮੀ ਲੋਕਾਂ ਨੂੰ ਫਾਇਦਾ ਹੋਏਗਾ। ਤੁਹਾਨੂੰ ਪਤਾ ਹੀ ਹੈ ਕਿ ਸਾਰਾ ਗੋਰਖ ਧੰਦਾ ਕਿਵੇਂ ਚੱਲਦਾ ਹੈ। Registry ਲਿਖਣ ਵਾਲੇ ਹੀ ਤਹਿਸੀਲਾਂ ਵਿੱਚ ਨਾਲੇ ਆਪ ਮਨਮਰਜ਼ੀ ਦੇ ਰੁਪਏ ਵਸੂਲਦੇ ਨੇ, ਨਾਲੇ ਤਹਿਸੀਲਦਾਰਾਂ ਦੇ ਨਾਂ ਉੱਤੇ ਫੀਸ ਦੇ ਰੂਪ ਵਿੱਚ ਗਾਹਕ ਤੋਂ ਵਸੂਲੀ ਕਰਦੇ ਨੇ। ਪੂਰੇ punjab ਵਿੱਚ ਇੱਕ ਦਿਨ ਦੇ ਅੰਦਰ ਹੀ ਲੱਖਾਂ ਕਰੋੜਾਂ ਦੀ ਰਿਸ਼ਵਤਖੋਰੀ ਹੁੰਦੀ ਹੈ। Easy registry ਨੂੰ ਸੀਐਮ bhagwant mann ਨੇ punjab ਵਾਸੀਆਂ ਨੂੰ ਵੱਡਾ ਤੋਹਫਾ ਦੱਸਿਆ ਹੈ। parvasi ਪੰਜਾਬੀਆਂ ਦੀਆਂ ਜਾਇਦਾਦਾਂ ਦੀ ਹਿਫਾਜ਼ਤ ਲਈ ਵੀ ਮਾਲ ਮਹਿਕਮੇ ਵੱਲੋਂ ਵੱਡੀ ਸਹੂਲਤ ਦਿੱਤੀ ਜਾਏਗੀ।
ਜਦੋਂ ਵੀ parvasi ਪੰਜਾਬੀਆਂ ਦੇ ਮਾਲ ਰਿਕਾਰਡ ਵਿੱਚ ਕੋਈ ਛੇੜਛਾੜ ਹੋਏਗੀ ਤਾਂ ਫੌਰੀ ਉਸ ਦਾ ਪਤਾ ਉਹਨਾਂ ਨੂੰ ਆਨਲਾਈਨ ਸੁਨੇਹੇ ਜ਼ਰੀਏ ਲੱਗ ਜਾਏਗਾ। ਇਸ ਤੋਂ ਇਲਾਵਾ ਆਨਲਾਈਨ ਹੀ ਇੰਤਕਾਲ ਕਰਾਏ ਜਾਣ ਦੀ ਵਿਵਸਥਾ ਕੀਤੀ ਜਾ ਰਹੀ ਹੈ, ਜਿਸ ਵਿੱਚ ਪੂਰਨ ਪਾਰਦਰਸ਼ਤਾ ਹੋਏਗੀ। ਰਜਿਸਟਰੀਆਂ ਕਰਵਾਉਣ ਵਾਲੇ ਆਪਣੇ ਡਰਾਫਟ ਨੂੰ ਪੋਰਟਲ ਉੱਤੇ ਜਾ ਕੇ ਡਾਊਨਲੋਡ ਕਰ ਸਕਦੇ ਨੇ। ਇਸ ਵਿੱਚ ਜੋ ਵੀ ਕਲੈਕਟਰ ਰੇਟ ਜਾਂ ਖਸਰਾ ਨੰਬਰ ਹੈ, ਸਭ ਕੁਝ ਆ ਜਾਏਗਾ। 48 ਘੰਟਿਆਂ ਦੇ ਵਿੱਚ ਵਿੱਚ ਸਬ ਰਜਿਸਟਰਾਰ ਇਸ ਉੱਤੇ ਇਤਰਾਜ਼ ਲਾ ਸਕਦਾ ਹੈ। ਜੇਕਰ ਇਸ ਸਮੇਂ ਦੌਰਾਨ ਇਤਰਾਜ਼ ਨਹੀਂ ਆਇਆ ਤਾਂ registry ਨੂੰ ਸਹੀ ਮੰਨਿਆ ਜਾਏਗਾ। ਜੇਕਰ ਇਤਰਾਜ਼ ਆਏਗਾ ਤਾਂ ਇਹ ਉਸੇ ਵਕਤ WhatsApp ਉੱਤੇ ਸੰਬੰਧਿਤ ਵਿਅਕਤੀ ਕੋਲ ਪਹੁੰਚ ਜਾਏਗਾ। ਉਹਨਾਂ ਨੂੰ ਇਤਰਾਜ਼ ਕਲੀਅਰ ਕਰਨ ਲਈ ਮੌਕਾ ਦਿੱਤਾ ਜਾਏਗਾ। ਇਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਏਗੀ। ਸੇਵਾ ਕੇਂਦਰ ਵਿਖੇ ਆ ਕੇ ਵੀ ਲੋਕ registry ਲਿਖਵਾ ਸਕਦੇ ਨੇ। ਇਸ ਲਈ 550 ਰੁਪਏ ਦੀ ਸਰਕਾਰੀ ਫੀਸ ਹੈ। ਕਿਸੇ ਵੀ ਕਿਸਮ ਦੀ ਗਲਤ registry ਦੀ ਜਵਾਬਦੇਹੀ ਵੀ ਤੈਅ ਕੀਤੀ ਗਈ ਹੈ ਅਤੇ ਇਸ ਲਈ ਜ਼ਿੰਮੇਵਾਰ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੋਏਗਾ। ਦੇਖੋ ਇਸ ਬਾਰੇ ਸੀਐਮ bhagwant mann ਅਤੇ aam aadmi party ਦੇ ਸੁਪਰੀਮੋ arvind kejriwal ਨੇ mohali ਵਿੱਚ ਇਹ ਸਕੀਮ ਸ਼ੁਰੂ ਕਰਨ ਵੇਲੇ ਕੀ ਆਖਿਆ।
ਬੜਾ ਸੌਖਾ ਕੰਮ ਹੈ, ਨਾਮ ਵੀ ਰੱਖਿਆ ਸੌਖੀਆਂ ਰਜਿਸਟਰੀਆਂ, ਨਾ ਦੇਰੀ ਨਾ ਰਿਸ਼ਵਤਖੋਰੀ। ਇੱਕ ਤੁਸੀਂ registry ਦੀ ਇੱਕ ਡਰਾਫਟ ਹੈ, ਉਹ ਪੋਰਟਲ ਤੇ ਜਾ ਕੇ ਤੁਸੀਂ ਜਾਂ ਵੈਬਸਾਈਟ ਤੇ ਜਾ ਕੇ ਉਹ ਡਰਾਫਟ ਨੂੰ ਡਾਊਨਲੋਡ ਕਰ ਸਕਦੇ ਹੋ। ਉਹ ਬਣਿਆ ਬਣਾਇਆ, ਉਹ 'ਚ ਤੁਸੀਂ ਆਪਣਾ ਜਿੰਨੀ ਤੁਹਾਡਾ ਕਲੈਕਟਰ ਰੇਟ ਹੈ ਜਾਂ ਤੁਹਾਡੀ ਜ਼ਮੀਨ ਦਾ ਖਸਰਾ ਨੰਬਰ, ਉਹ ਸਭ ਕੁਝ ਆ ਜਾਊਗਾ। ਉਹ ਭਰ ਕੇ ਤੁਸੀਂ ਘਰੋਂ ਵੀ ਅਨਸਾਈਨਡ ਕਾਪੀ ਜਿਹੜੀ ਹੈ ਉਹ ਇੱਥੇ ਭੇਜ ਸਕਦੇ ਹੋ। 48 ਘੰਟੇ ਦੇ ਵਿੱਚ ਵਿੱਚ ਜਿਹੜਾ ਸਬ ਰਜਿਸਟਰਾਰ ਹੈ ਉਹ ਕੋਈ ਇਤਰਾਜ਼ ਲਾ ਸਕਦਾ। ਜੇ 48 ਘੰਟੇ 'ਚ ਇਤਰਾਜ਼ ਨਾ ਆਇਆ ਤਾਂ ਇਹਨੂੰ ਸਹੀ ਮੰਨਿਆ ਜਾਊਗਾ ਤੇ ਉਸ ਇਤਰਾਜ਼ ਤੇ ਡਿਪਟੀ ਕਮਿਸ਼ਨਰ ਤੇ ਐਸਡੀਐਮ ਦੀ ਨਜ਼ਰ ਰਹੂਗੀ। ਉਸੇ ਵੇਲੇ ਉਹ ਇਤਰਾਜ਼ WhatsApp ਤੇ ਉਸ ਬੰਦੇ ਨੂੰ ਵੀ ਪਹੁੰਚ ਜਾਊਗਾ ਵੀ ਆਹ ਇਤਰਾਜ਼ ਲੱਗਿਆ। ਉਹਨਾਂ ਨੂੰ ਮੌਕਾ ਦਿੱਤਾ ਜਾਊਗਾ ਪਾਰਟੀਆਂ ਨੂੰ ਕਿ ਇਤਰਾਜ਼ ਕਲੀਅਰ ਕਰ ਦਿਓ। ਕੋਈ ਇਤਰਾਜ਼ ਕਲੀਅਰ ਨਾ ਹੋ ਗਏ, ਉਹ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ, ਤਾਂ ਫਿਰ ਜਾਂ ਉਹ ਇੱਥੇ ਆ ਕੇ ਵੀ ਸੇਵਾ ਕੇਂਦਰ ਦਾ ਕਾਊਂਟਰ ਲੱਗਿਆ ਹੋਇਆ ਇੱਥੇ, ਇੱਥੇ ਆ ਕੇ ਵੀ registry ਲਿਖਾ ਸਕਦੇ ਆ। ਇੱਕ ਵਕੀਲ ਤੇ ਇੱਕ ਰਿਟਾਇਰਡ ਪਟਵਾਰੀ ਇੱਥੇ ਬੈਠੇ ਨੇ ਤੇ ਉਹ ਵੀ registry ਲਿਖ ਦੇਣਗੇ। ਇੱਥੇ 550 ਰੁਪਈਆ ਫੀਸ ਹੈ। ਤੇ ਪਹਿਲਾਂ ਸਾਨੂੰ ਇਹੀ ਨਹੀਂ ਪਤਾ ਲੱਗਦਾ ਸੀ registry ਲਿਖਾਈਏ ਕਿੱਥੋਂ, ਇੱਥੇ ਹੀ ਘੁੰਮਦੇ ਰਹਿੰਦੇ ਸੀ। ਉਹ ਕਹਿੰਦੇ ਸੀ ਇੱਧਰ ਚੱਲ ਜਾ, ਇੱਧਰ ਚੱਲ ਜਾ। ਕੁਛ ਜਿਹੜੇ ਲਿਖਦੇ, ਸਾਰੇ ਤਾਂ ਨਹੀਂ ਮੈਂ ਕਹੂੰਗਾ, ਕੁਛ ਐਸੇ ਵੀ ਸੀ ਜਿਹੜੇ ਮਤਲਬ ਏਜੰਟ ਬਣੇ ਹੋਏ ਸੀ ਤਹਿਸੀਲਦਾਰਾਂ ਦੇ ਕਿ ਆਹ ਕੀ ਕਰਾਈ ਫਿਰਦਾ, ਕਿੱਥੋਂ ਲਿਖਾਈ ਫਿਰਦਾ, ਮੈਂ ਕਰਦਾ ਠੀਕ ਹੈ, ਇੰਨੇ ਪੈਸੇ ਲੱਗਣਗੇ ਨਾ। ਸੋ ਉਹ ਬਿਲਕੁਲ ਸਾਰਾ ਕੁਝ ਖਤਮ ਹੋ ਜਾਊਗਾ। ਫਿਰ ਨਾਲ ਹੀ ਸਕਰੀਨ ਤੇ ਤੁਹਾਨੂੰ ਜਿਸ ਆਰਡਰ 'ਚ ਤੁਸੀਂ ਆਓਗੇ, ਤੁਹਾਡਾ 12ਵਾਂ ਨੰਬਰ ਆ ਗਿਆ, 12ਵਾਂ ਮਿਲ ਗਿਆ ਤੁਹਾਨੂੰ, ਤਾਂ 12ਵੇਂ ਨੰਬਰ ਦੀ ਜਿਹੜੀ ਜਿਵੇਂ ਐਮਬੈਸੀਆਂ ਦੇ ਵਿੱਚ ਚੱਲਦਾ ਕਿ ਇਸ ਵਕਤ ਟੋਕਨ ਨੰਬਰ 25 ਚੱਲ ਰਿਹਾ, ਇਸ ਵਕਤ 26 ਚੱਲ ਰਿਹਾ, ਇਸ ਵਕਤ ਟੋਕਨ ਨੰਬਰ 7 ਚੱਲ ਰਿਹਾ ਸੀ, ਕਿਸੇ ਦਾ 12ਵਾਂ ਨੰਬਰ ਸੀ, ਉਹ ਕਹਿੰਦੇ ਸੀ 4-5 ਬਾਅਦ ਮੇਰੀ ਵਾਰੀ ਆ ਜਾਊਗੀ ਜੀ, ਲਿਖਿਆ ਹੋਇਆ ਸਾਰਾ ਕੁਝ। ਦੋ ਸਬ ਰਜਿਸਟਰ ਇੱਥੇ ਬੈਠੇ ਨੇ, ਦੋ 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 ਲਗਾਤਾਰ ਐਟ ਰੀਅਲ ਟਾਈਮ ਤੇ ਤੁਹਾਨੂੰ ਸਾਰਾ ਕੁਝ, ਸਾਰੇ ਮੈਸੇਜ ਰੀਅਲ ਟਾਈਮ ਤੇ ਤੁਹਾਨੂੰ WhatsApp ਤੇ ਮਿਲਦੇ ਰਹਿਣਗੇ। ਇੱਕ ਹੋਰ ਜਿਹੜਾ ਇਤਿਹਾਸਿਕ ਕਦਮ ਹੈ, ਕਿਉਂਕਿ mohali ਤੋਂ ਅਸੀਂ ਸ਼ੁਰੂ ਕੀਤਾ ਹੈ, ਹਜੇ ਸਾਰੇ punjab 'ਚ ਸਾਨੂੰ 1.5 ਤੋਂ 2 ਮਹੀਨੇ ਲੱਗ ਜਾਣਗੇ, ਪਰ mohali 'ਚ ਕਾਮਯਾਬ ਹੋ ਗਿਆ। ਕਈ ਦਿਨਾਂ ਤੋਂ ਸ਼ੁਰੂ ਕੀਤਾ ਸੀ, ਅੱਜ ਅਸੀਂ ਪੂਰਾ ਇਹਨੂੰ ਵਰਕਿੰਗ ਦੇ ਵਿੱਚ ਦੇਖਿਆ। ਇਹ ਨਹੀਂ ਹੈਗਾ ਕਿ ਤੁਸੀਂ mohali ਹੀ registry ਕਰਾਉਣੀ ਹੈ ਜਾਂ ਖਰੜ ਹੀ ਕਰਾਉਣੀ ਹੈ। mohali ਜ਼ਿਲ੍ਹੇ 'ਚ 7 ਸਬ ਰਜਿਸਟਰਾਰ ਨੇ, ਡੇਰਾਬੱਸੀ ਵੀ ਹੈ, ਜੀਰਕਪੁਰ ਵੀ ਹੈ, ਖਰੜ ਹੈ, mohali ਹੈ। ਤੁਸੀਂ ਕਿਸੇ ਕੋਲੇ ਵੀ ਜਾ ਸਕਦੇ ਹੋ, ਜ਼ਿਲ੍ਹੇ ਦੇ ਵਿੱਚ ਜਿਹੜੀ ਮਰਜ਼ੀ ਤਹਿਸੀਲ ਜਾਂ ਸਬ ਤਹਿਸੀਲ 'ਚ ਤੁਸੀਂ registry ਕਰਾ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈਗਾ ਕਿ ਇੱਥੇ ਰਸ਼ ਹੈ ਤੇ ਤੁਹਾਨੂੰ ਇੱਥੇ ਹੀ ਬਹਿਣਾ ਪੈਣਾ ਜਾਂ ਕੱਲ੍ਹ ਨੂੰ ਆਉਣਾ ਪੈਣਾ। ਡੇਰਾਬੱਸੀ ਹੋ ਸਕਦਾ ਬਿਲਕੁਲ ਖਾਲੀ ਪਿਆ ਹੋਵੇ, ਉੱਥੇ ਚੱਲ ਜਾਓ। ਜ਼ੀਰਕਪੁਰ ਜਾਂ ਖਰੜ ਖਾਲੀ ਪਿਆ ਹੋਵੇ, ਉੱਥੇ ਚੱਲ ਜਾਓ। ਉਹ ਤਾਂ ਆਨਲਾਈਨ ਆਉਣਾ, ਸਾਰਾ ਕੁਝ ਰਿਕਾਰਡ ਤੇ ਆ ਜਾਣਾ। ਸੋ ਬੜਾ ਚੈੱਕ ਕਰਨ ਦਾ ਵੀ ਇਹ ਵੀ ਕੋਈ ਫੇਕ registry ਨਾ ਹੋ ਜੇ ਜਾਂ ਫੇਕ ਨਾ ਕੋਈ ਡਾਕੂਮੈਂਟ ਲਾ ਜੇ, ਉਹਦਾ ਚੈੱਕ ਕਰਨ ਦਾ ਸਿਸਟਮ ਵੀ ਹੈ। ਡਿਪਟੀ ਕਮਿਸ਼ਨਰ ਅਕਾਊਂਟੇਬਲ ਹੋਊਗਾ ਜ਼ਿਲ੍ਹੇ ਦਾ, ਜੇ ਕੋਈ ਗਲਤ registry ਹੋਊਗੀ ਜਾਂ ਕੋਈ ਗਲਤ ਡਾਕੂਮੈਂਟ ਪਾਸ ਹੋ ਗਿਆ ਉਹਨਾਂ ਦੀਆਂ ਅੱਖਾਂ ਦੇ ਵਿੱਚ ਦੀ, ਤਾਂ ਫਿਰ ਡਿਪਟੀ ਕਮਿਸ਼ਨਰ ਅਕਾਊਂਟੇਬਲ ਹੋਊਗਾ ਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ ਪ੍ਰੋਪਰ। ਤੇ ਕੋਈ ਰਿਸ਼ਵਤ ਨਹੀਂ, ਜਿੰਨੀ ਫੀਸ ਬਣਦੀ ਹੈ ਉਨੀ ਫੀਸ ਲੱਗੂਗੀ। ਤੇ ਇੱਥੋਂ ਜਿਹੜੇ ਜਿਨ੍ਹਾਂ ਨੂੰ ਅਸੀਂ ਮਿਲਿਆ, ਅਸੀਂ ਉਹ ਕਹਿੰਦੇ ਸੀ ਪਹਿਲਾਂ ਵੀ 2-3 ਵਾਰੀ ਆਏ ਹਾਂ, ਇਸ ਬਿਲਡਿੰਗ 'ਚ ਵੜਨ ਵੇਲੇ ਵੀ ਡਰ ਲੱਗਦਾ ਤੇ ਇਸ ਬਿਲਡਿੰਗ 'ਚੋਂ ਨਿਕਲਣ ਵੇਲੇ ਵੀ ਐਂ ਲੱਗੀ ਜਾਂਦਾ ਰਹਿੰਦਾ ਵੀ ਇੱਕ ਵਾਰੀ ਸੁੱਖ ਸਾਂਦ ਨਾਲ ਨਿਕਲ ਜਾਈਏ, ਕਿਤੇ ਹੋਰ ਨਾ ਕੋਈ ਸਿਆਪਾ ਪੈ ਜੇ। ਮਤਲਬ ਤੁਸੀਂ ਦੇਖੋ, ਜੇ ਜਸਵਿੰਦਰ ਸਿੰਘ ਨੂੰ ਜਗਵਿੰਦਰ ਸਿੰਘ ਲਿਖਤਾ ਕਿਸੇ ਪਟਵਾਰੀ ਨੇ, ਉਹ ਜਸਵਿੰਦਰ ਨੂੰ ਜਗਵਿੰਦਰ ਬਣਨ ਵਿੱਚ 10 ਸਾਲ ਲੱਗ ਜਾਂਦੇ ਜੀ। ਉਹ ਕਹਿੰਦਾ ਗੱਗੇ ਦੇ ਐਂ ਥੋੜ੍ਹੀ ਜਿਹੀ ਗਾਂਹ ਕਰਨੀ ਸੀ, ਗੱਗੇ ਦੇ ਹੀ ਸੱਸਾ ਬਣਦਾ ਨਾ। ਜਗਵਿੰਦਰ ਲਿਖਤਾ ਜਸਵਿੰਦਰ ਸੀ, ਐਂ ਕਰਨ ਨੂੰ 10 ਸਾਲ ਲੱਗ ਜਾਂਦੇ, ਪਤਾ ਨਹੀਂ ਕਿੰਨੇ ਪੈਸੇ ਲੱਗ ਜਾਂਦੇ। ਆਪਦੇ ਆਪ ਨੂੰ ਸਾਬਤ ਕਰਦੇ ਰਹਿੰਦੇ। ਬਲੱਡ ਰਿਲੇਸ਼ਨ 'ਚ ਬਾਪੂ ਆਪਣੇ ਬੇਟੇ ਨੂੰ ਜ਼ਮੀਨ ਦੇਣ ਆਇਆ, ਤੂੰ ਆਹ ਲਿਆ, ਤੂੰ ਉਹ ਲਿਆ, ਤੂੰ ਆਹ ਨਾ ਲਿਆ, ਆਹ ਇੱਥੋਂ ਲਿਆ, ਉਹ ਉੱਧਰੋਂ ਲਿਆ। ਇੱਥੇ ਇੱਕ ਬਿਲਡਿੰਗ 'ਚ ਵੜੋਗੇ, ਏਸੀ ਬਿਲਡਿੰਗ ਹੈ, ਪਾਣੀ ਹੈ ਪੀਣ ਨੂੰ ਵਧੀਆ, ਬਾਥਰੂਮ ਨੇ, ਵੇਟਿੰਗ ਏਰੀਆ ਹੈ। ਤੁਸੀਂ ਮੈਨੂੰ ਲੱਗਦਾ ਅੱਧੇ ਘੰਟੇ ਤੋਂ ਬਾਅਦ ਤੁਹਾਨੂੰ ਟਾਈਮ ਲੱਗੂਗਾ ਤੇ registry ਕਰਾ ਕੇ ਤੁਸੀਂ ਬਾਹਰ ਜਾਓ। ਸਾਰਾ ਕੁਝ ਤੁਹਾਡਾ ਰਿਕਾਰਡ ਸਾਰਾ WhatsApp ਤੇ ਆ ਜਾਊਗਾ। WhatsApp ਤੇ ਤੁਹਾਡੇ ਕੋਲੇ ਜੇ ਇਤਰਾਜ਼ ਆ ਗਿਆ ਕੋਈ, ਤਾਂ ਇਤਰਾਜ਼ ਦਾ ਜਿਹੜਾ ਤੁਹਾਡੇ ਕੋਲੇ ਮੈਸੇਜ ਆਊਗਾ, ਉਹ 'ਚ ਇੱਕ ਲਿੰਕ ਵੀ ਆਊਗਾ। ਉਹ ਲਿੰਕ ਹੈ ਸਿੱਧਾ DC ਨੂੰ ਕਰ ਸਕਦੇ ਹੋ ਤੁਸੀਂ ਉਸ ਨੂੰ ਫਾਰਵਰਡ। ਤੇ ਲਿੰਕ ਹੈ ਵੀ ਜੇ ਤੁਹਾਡੇ ਤੋਂ ਪੈਸੇ ਮੰਗੇ ਨੇ, ਲਿੰਕ ਇਹ ਹੈ ਕਿਸੇ ਨੇ ਤੁਹਾਡੇ ਤੋਂ ਰਿਸ਼ਵਤ ਮੰਗਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਵੀ ਤੁਸੀਂ ਉੱਥੇ ਦੇ ਸਕਦੇ ਹੋ।
ਸੋ ਇਸ ਕਰਕੇ ਜੋ ਅਸੀਂ ਕਰਪਸ਼ਨ ਫ੍ਰੀ, ਭ੍ਰਿਸ਼ਟਾਚਾਰ ਮੁਕਤ punjab ਕਰਨ ਦੀ ਗਾਰੰਟੀ ਦਿੱਤੀ ਸੀ, ਉਹ ਗਾਰੰਟੀ ਦਾ ਪਹਿਲੀ ਪੌੜੀ ਅੱਜ ਅਸੀਂ, ਵੈਸੇ ਤਾਂ ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ ਫੜ ਕੇ ਅੰਦਰ ਕਰ ਚੁੱਕੇ ਹਾਂ, ਪਰ ਜਿਹੜਾ ਤਹਿਸੀਲਾਂ ਦਾ ਭ੍ਰਿਸ਼ਟਾਚਾਰ ਸੀ ਉਹ ਗੁੰਝਲਦਾਰ ਸੀ, ਬਹੁਤ ਬਹੁਤ ਕੁੰਡੀਆਂ ਛੱਡੀਆਂ ਹੋਈਆਂ ਸੀ, ਲੂਪ ਹੋਲਸ, ਸੋ ਸਾਰੇ ਖਤਮ ਕਰਕੇ ਸਿੱਧਾ ਆਨਲਾਈਨ ਹੋ ਗਿਆ। ਤੁਸੀਂ ਪਲੀਜ਼ ਅੰਦਰ ਜਾ ਕੇ ਵੀ, ਪ੍ਰੈਸ ਕਾਨਫਰੰਸ ਤੋਂ ਬਾਅਦ ਅੰਦਰ ਜਾ ਕੇ ਵੀ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨੂੰ ਪੁੱਛਿਓ ਕਿੰਨਾ ਕੁ ਟਾਈਮ ਲੱਗਿਆ, ਪਹਿਲਾਂ ਤੇ ਹੁਣ ਦੇ ਐਕਸਪੀਰੀਅੰਸ 'ਚ ਕਿੰਨਾ ਫਰਕ ਹੈ, ਤੇ ਸਾਰਾ ਕੁਝ ਦਿਖਾਇਓ। ਤੇ ਮੈਨੂੰ ਉਮੀਦ ਹੈ ਕਿ ਇਹ ਪੋਜ਼ਿਟਿਵ ਖਬਰਾਂ ਜਿਹੜੀਆਂ ਆਉਣ ਲੱਗੀਆਂ ਨੇ ਹੁਣ, ਇਹ punjab ਲਈ ਸੁਖਦ ਨੇ। ਬਹੁਤ ਪੀੜਤ ਸੀ ਲੋਕ ਇਸ ਮਤਲਬ ਭ੍ਰਿਸ਼ਟਾਚਾਰ ਤੋਂ, ਤੇ ਅਸੀਂ ਹੁਣ ਇਹ ਨਹੀਂ ਕਹਿੰਦੇ ਕਿ 100% ਹੀ ਖਤਮ ਕਰਤਾ, ਪਰ ਸਾਡੀਆਂ ਨੀਤਾਂ ਸਾਫ਼ ਨੇ ਤੇ ਕੋਸ਼ਿਸ਼ਾਂ ਜਾਰੀ ਨੇ।
आज ये registry का जो पूरा सिस्टम punjab के अंदर चालू किया जा रहा है, मैं समझता हूँ कि पूरे देश में किसी भी राज्य के अंदर इस किस्म का registry का सिस्टम नहीं है। पहली बार punjab में ये सिस्टम लागू किया जा रहा है। मुझे पूरी उम्मीद और विश्वास है कि इसके पहले आप लोग हमारे आने के पहले अंदर जाके देख चुके होंगे कि सिस्टम क्या है। अभी तक जैसे मान साहब ने बताया, अगर कोई भी आदमी को किसी तहसील में जाना पड़ जाता था, तहसीलदार के दफ्तर में जाना पड़ जाता था, तो उसके लिए ये एक बहुत बुरे सपने की तरह होता था। अंदर जाते हुए घबराता था और पूरा सारा ख़त्म होने के बाद जब तक वो बाहर निकलता था उसको निचोड़ लिया जाता था बुरी तरह से। और ये अंग्रेज़ों के टाइम से चला आ रहा था। तो मैं समझता हूँ कि आज यहाँ पे punjab के अंदर, mohali के अंदर जो शुरू किया जा रहा है पायलट बेसिस पे, ये केवल punjab के लिए नहीं, पूरे देश के लिए आज एक ऐतिहासिक दिन है। और एक बार जब ये चालू हो, mohali में आज चालू हो गया, पूरे punjab में जब चालू हो जाएगा तो पूरे देश के लिए ये एक सीख होगा जिसे बाकी देश में भी लागू किया जा सकता है। हम जानते हैं कि registry कराने में जैसे ही एक आदमी तहसीलदार के या सब रजिस्ट्रार के दफ्तर में घुसता है, सबसे पहले उसे registry टाइप करानी होती है, डीड लिखवानी होती है। यहीं से उसको घेर लिया जाता है। जैसे ही वो दफ्तर के अंदर घुसता है उसको दो तीन लोग घेर लेते हैं, हाँ जी क्या काम है? वो कहता है मेरे को registry डीड लिखवानी है, वो सारा काम कराएंगे। और उसको दलाल पकड़ के ले जाते हैं और फिर उसकी सेटिंग होती है, डीड लिखवाने का भी पैकेज होता है कि इतने पैसे लगेंगे और उस पैकेज में तहसीलदार का भी हिस्सा होगा, सब रजिस्ट्रार का भी हिस्सा होगा। कहते तो हैं कि ऊपर भी हिस्सा होगा, ऊपर किसका हिस्सा होता है हमें नहीं पता, लेकिन पैकेज होता है और उस पैकेज के लिए दलाल बाहर बैठे होते हैं।
उसके बाद फिर वो registry डीड उसकी वहाँ पे दी जाती है। डीड के अंदर अगर पैकेज ना हो तो उसमें 100 ऑब्जेक्शंस हो जाती हैं। एक ऑब्जेक्शन दूर करो, फिर दोबारा आओ, फिर दूसरी ऑब्जेक्शन, फिर तीसरी बार आओ, फिर लाइन में लगो, फिर चौथी ऑब्जेक्शन, ऑब्जेक्शन खत्म ही नहीं होती तहसीलदार की। इस सारे सिस्टम को स्टडी करने के बाद आज पहली बार ये है कि अब डीड लिखवाने के लिए आपको किसी डीड राइटर के पास जाने की जरूरत नहीं है। डीड राइटर सरकार ने बिठा दिया है, यहाँ पे एक वकील बिठा दिया, एक रिटायर्ड तहसीलदार बिठा दिया, पटवारी बिठा दिया, वो डीड लिख के देंगे आपको, 550 रुपये लगेंगे, यहीं जमा करा दो, सरकार ने बिठा दिया। अब आपको कहीं जाने की जरूरत नहीं है। डीड यहीं पे लिखी जाएगी। डीड लिखने के बाद आप अपनी फीस जमा करा देते हो, फीस उसके बाद आपको उसी टाइम मैसेज आ जाता है जी आपकी डॉक्यूमेंट्स जमा हो गए, फीस जमा हो गई। 48 घंटे के अंदर आपको आपके ऑब्जेक्शन बता दिए जाएंगे। सब रजिस्ट्रार को 48 घंटे मिलते हैं यहाँ पे। 48 घंटे के अंदर अब अनाप शनाप ऑब्जेक्शन तहसीलदार नहीं बता सकता। अभी कंप्यूटर के अंदर हम देख रहे थे 8 या 10 तरह के ऑब्जेक्शन लिखे हुए हैं, उसे उसके अंदर से ही कोई ऑब्जेक्शन बताना है। वो जो भी ऑब्जेक्शन बताएगा उसकी एक कॉपी डीसी के पास जाती है। डीसी को जितने आज पूरे दिन में आए केस सारे देखने होते हैं, किसी तहसीलदार ने बदमाशी करके कोई गलत ऑब्जेक्शन तो नहीं डाल दिया, जो पहले ऑब्जेक्शन पे ऑब्जेक्शन, अब नहीं है। जो ऑब्जेक्शन लगानी है एक बार में लगाओ, 48 घंटे में लगाओ, और अगर गलत ऑब्जेक्शन लगाए तो डीसी उसकी चेकिंग करेगा। और मान साहब ने जैसे बताया, आपको एक व्हाट्सएप मैसेज आ जाएगा कि अगर आपको लगता है कि आपके ऑब्जेक्शन गलत लगाए गए, आप इसी वक्त इस लिंक पे क्लिक करके डीसी को शिकायत कर दो, उस अफसर को सस्पेंड कर दिया जाएगा। तो अब कोई अनाप शनाप ऑब्जेक्शन भी नहीं लगाता। मोस्टली लोगों के कोई ऑब्जेक्शन नहीं लग रहे, क्योंकि सिंपल सा काम है, उसमें भरना है बायर कौन है, सेलर कौन है, कितने में प्रॉपर्टी खरीदी, कितने में बेची, इतनी फीस, और तो उसमें कुछ है नहीं, कोई रॉकेट साइंस तो है नहीं। उसके बाद उसको बुलाया जाता है कि इतनी तारीख को आ जाओ, इतनी तारीख को आके इतने बजे आपको दोनों को, बायर को और सेलर को पेश होना होता है। वो अपनी फोटो खिंचाते हैं और डीड। अभी हम 3-4 लोगों से मिले जिनका सारा काम हो गया था, जो डीड लेके जा रहे थे, उनके चेहरे की खुशी दिखाती है कि वो पहले तहसीलदार के दफ्तर से अगर कोई निकलता था तो उसका चेहरा देख के पता चल जाता था निचोड़ लिया बेचारे को पूरी तरह से। आज उनके चेहरे की खुशी दिखाती है कि व्यवस्था बदल गई है, सिस्टम बदल गया। और एक चीज जो सबसे बड़ी सिस्टम में की गई है, पहले आप जहां रहते थे, जहां की प्रॉपर्टी है, उसके हिसाब से आपको उसी सब रजिस्ट्रार या उसी तहसीलदार के पास जाना पड़ता था। अब उसकी मोनोपोली हो गई, उसकी गुंडागर्दी हो गई, आपको जाना उसी के पास है, तो वो अनाप शनाप ऑब्जेक्शन, अनाप शनाप ऑब्जेक्शन लगा रहा है।
अब आप किसी भी सब रजिस्ट्रार के पास जा सकते हो। अगर ये बदमाश है उसके पास चले जाओ, वो बदमाश है उसके पास चले जाओ। एक तरह से सरकार को भी पता चल जाएगा कि सबसे ज़्यादा भीड़ किसके पास हो रही है। जिसके पास सबसे ज़्यादा भीड़ हो रही है इसका मतलब वो अच्छा आदमी है, और जिसके पास लोग नहीं आ रहे इसका मतलब उसकी जांच होनी चाहिए, लोग उसके पास क्यों नहीं पहुंच रहे, या तो बदतमीजी कर रहा है और या कहीं ना कुछ कहीं कुछ गड़बड़ है। तो अब जनता को 7 सब रजिस्ट्रार हैं जैसे mohali डिस्ट्रिक्ट के अंदर, 7 में से आप किसी के पास भी जा सकते हो। तो मैं समझता हूं ये एक बहुत बड़ा ऐतिहासिक दिन है। 15 जुलाई तक ये जो पायलट mohali का जो पायलट प्रोजेक्ट है ये पिछले 15 दिन से चल रहा था। एक तरह से सॉफ्ट देख रहे थे हम, हमने किसी को नहीं बताया था, ना मान साहब ने ना मैंने किसी को नहीं बताया था कि हम निगरानी कर रहे हैं। हम देखना चाह रहे थे कि आम आदमी जब इसमें दफ्तर में आ रहा है, क्योंकि आज जब हम आए हैं, मैं आया हूँ, सीएम साहब आए हैं, तो सब कुछ ठीक मिलेगा, यहाँ पे सब अच्छा अच्छा मिलेगा। लेकिन जब आम दिन, ऑर्डिनरी दिन जनता से कैसा बिहेव किया जाता है, असली टेस्ट तो वो है। तो पिछले 15 दिन से जो खबरें हमारे पास आई, जो भी ट्वीकिंग करनी थी सिस्टम के अंदर वो हम कर चुके हैं। mohali का सिस्टम अच्छा चल रहा है। 15 जुलाई तक पूरे punjab के अंदर इसे लागू कर दिया जाएगा। 15 जुलाई से 1 अगस्त के बीच में एक तरह से ट्रायल चलेगा पूरे punjab के अंदर, और 1 अगस्त को फिर से हम लोग पूरे punjab में इसको लागू करेंगे। और मैं समझता हूं कि एक दिन ऐसा आएगा जब punjab से सीख के पूरा देश इसको, इस देश के हर तहसील ऑफिस के अंदर ये सिस्टम लागू होगा। मैं punjab के लोगों को, सभी पंजाबियों को बहुत बहुत बधाई देना चाहता हूं इस अर्थ शेकिंग सिस्टमेटिक चेंज के लिए।